ਵੀਰ ਜੈਪਾਲ ਉਹਨਾਂ ਨੂੰ ਦਰੇ ਹਾਂ ਦੇ ਫੋਨ ਅਸੀਂ ਤਾਂ ਜਿੱਦੜ ਪਿੰਦੀ ਆ ਗਏ ਤੁਹਾਨੂੰ ਲੇਟ ਆ ਸਟੋਰੀ ਕਰ ਕਾਲੀ ਹੋ ਕੇ ਮਰੇ ਪੱਤੇ ਦੇ ਉਹਦਾ ਗਰਜ ਆਵੇ ਮਾੜੀ ਕਿਸਮ ਦੀ ਤੇਰਾ ਜੱਗ ਤੋਂ ਚਲਾ ਗਿਆ ਮੈਂ ਤੇਰਾ ਦਰਦ ਲੈ ਕੇ ਆਇਆ ਤੇਰੇ ਨਾਲ ਤੇਰੇ ਨਾਲ ਦਰਦ ਸਾਰੇ ਮੇਰੇ ਨਾਲ ਪਾਲਿਆ ਇਹ ਬੇ ਤਿੰਨ ਦਿਨ ਹੋ ਗਏ ਲਗਾਤਾਰ ਇੱਕ ਦਿਨ ਮਾਨਸਾ ਗਿਆ ਸੀ ਦਿਨ ਦਿਹਾੜੇ ਇੱਕ ਕਾਰੋਬਾਰੀ ਦੁਕਾਨ ਤੇ ਬੈਠੇ ਦੇ ਗੋਲੀਆਂ ਚਲਾਦਿਆਂ ਉਹਨੂੰ ਸਮਝ ਨਹੀਂ ਆਈ ਵੀ ਕਿਉਂ ਚਲਾ ਗਿਆ ਸ਼ਾਮ ਨੂੰ ਇੱਕ ਫਰੋਹ ਦੀ ਫਰੋਤੀ ਬੰਗਲੇ ਕੱਲ ਮੈਂ ਗਿਆ ਸੀ ਸਵਾ ਕਰੋੜ ਰੁਪਏ ਦੇ ਗੈਂਨੇ ਸਵਾ 9:30 ਵਜੇ ਦਿਨ ਦਿਹਾੜੇ ਲੁੱਟ ਲੈ ਗਏ ਜਲੰਧਰ ਚ ਤਿੰਨ ਨੌਜਵਾਨਾਂ ਨੇ ਸੀਸੀਟੀਵੀ ਦੇ ਵਿੱਚ ਉਹ ਕੈਦ ਹੋਏ ਜਿਨ੍ਹਾਂ ਦੇ ਹੱਥ ਦੇ ਵਿੱਚ ਅਸਲਾ ਤੇ ਪਿਸਤੌਲ ਆ ਨਤੀਜਾ ਦੇਣਾ ਹੈ ਕਿ ਕੱਲ ਸ਼ਾਮ ਦੀ ਇੱਕ ਖਬਰ ਸੀ ਕਿ ਇੱਕ ਕਬੱਡੀ ਪਲੇਅਰ ਤੇਜਪਾਲ ਸਿੰਘ ਠੀਕ 2 ਵਜੇ ਦੇ ਸਮਾਂ ਤਕਰੀਬਨ ਜਿਨ੍ਹਾਂ ਨੂੰ ਐਸਐਸਪੀ ਦੇ ਘਰ ਦੇ ਜਵਾਨਾਂ ਨਾਲ ਦਫ਼ਤਰ ਦੇ ਕਰਦੇ ਨਾਲ ਉੱਥੇ ਮਾਰ ਦਿੱਤਾ ਗਿਆ ਅੱਧਾ ਘੰਟਾ ਲੜਾਈ ਚ ਕੈਨ ਦਾ ਭਾਅ ਹੁਣੇ-ਹੁਣੇ ਖਬਰ ਮਿਲੀ ਹੈ ਰਾਜ ਚੌਂਦੇ ਨੂੰ ਕਿ ਮਹੌਲੀ ਦੇ ਵਿੱਚ ਗੋਲੀ ਚੱਲ ਗਈ ਜੀ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਪੰਜਾਬ ਦੇ ਬਣ ਗਏ ਨੇ ਇਹਦਾ ਜ਼ਿੰਮੇਦਾਰ ਕੌਣ ਹੈ ਇਹ ਬੜੀ ਮੁਸ਼ਕਿਲ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਸੀ 1992 ਦੀ ਸਰਕਾਰ ਬਣਾਉਣ ਤੋਂ ਬਾਅਦ ਜਦੋਂ ਸਾਰੀਆਂ ਸਰਕਰ ਲੋਕ ਪੱਜ ਗਏ ਸਨ ਸਾਰੀਆਂ ਪਾਰਟੀਆਂ ਜੀ ਅੱਜ ਇਹ ਨੂੰ ਦੁਬਾਰੇ ਫੇਰ ਉੱਥੇ ਲਿਆ ਕੇ ਖੜਾ ਕਰਤਾ ਹੁਣੇ-ਹੁਣੇ ਡੇਲੀ ਪੋਸਟਾ ਤੇ ਕਿਸੇ ਨੇ ਪਤਾ ਨਹੀਂ ਕੋਈ ਦੱਸ ਰਿਹਾ ਸੀ ਸੋਸ਼ਲ ਮੀਡੀਆ ਤੇ ਜੀ ਸੋਸ਼ਲ ਮੀਡੀਆ ਤੇ ਕਿ ਤੇਜਪਾਲ ਨੂੰ ਮਾਰਨ ਦੀ ਜ਼ਿੰਮੇਵਾਰੀ ਕਿਸੇ ਨੇ ਲੈ ਲਈ ਹੈ ਹਾਂਜੀ ਤੇ ਸਿੱਧਾ ਮੀਡੀਆ ਨੂੰ ਵੀ ਦੱਸ ਰਿਹਾ ਉਹ ਕਿ ਮੈਂ ਜ਼ਿੰਮੇਵਾਰੀ ਹੈ ਇਸ ਤਰ੍ਹਾਂ ਦਾ ਇੱਕ ਨਵਾਂ سلسلہ ਇਹ ਰੇਸ ਚੱਲ ਪਿਆ ਬੰਦਾ ਮਾਰ ਕੇ ਫਿਰ ਜ਼ਿੰਮੇਵਾਰੀ ਲਈ ਜਾਂਦੀ ਹੈ ਜ਼ਿੰਮੇਵਾਰੀ ਲੈ ਕੇ ਫਿਰ ਦੂਜਿਆਂ ਤੋਂ ਫਰੋਤੀ ਲਈ ਜਾਂਦੀ ਹੈ ਫਿਰ ਇੱਕ ਦੋ ਮਰਡਰ ਕਰਕੇ ਉਹ ਗੈਂਗਸਟਰ ਤਖੜਾ ਬਣ ਜਾਂਦਾ ਸੋ ਕਹਿਨ ਦਾ ਭਾਵ ਹੈ ਇਹਦਾ ਜ਼ਿੰਮੇਦਾਰ ਕੌਣ ਹੈ ਸਿੱਧੀ ਸਿੱਧੀ ਮਾਨ ਸਰਕਾਰ ਇਸ ਗੱਲ ਦੀ ਜ਼ਿੰਮੇਦਾਰ ਹੈ ਜਾਨੀ ਕਿ ਮੁੱਖ ਮੰਤਰੀ ਪੰਜਾਬ ਗ੍ਰਹਿ ਮੰਤਰੀ ਵੀ ਹੈ ਜੀ ਮਤਲਬ ਮਾਨ ਸਾਹਿਬ ਦਾ ਨੌਜਵਾਨ ਪੀੜੀ ਜੀ ਬਾਹਰ ਬੈਠੇ ਵਿਦੇਸ਼ਾਂ ਚ ਨਾਲ ਹੀ ਨਾਲ ਨਾਲ ਹੀ ਨਾਲ ਪੰਜਾਬ ਦੀ ਪੁਲਿਸ ਜ਼ਿੰਮੇਦਾਰ ਹੈ ਜੀ ਤੁਹਾਡਾ ਡਰ ਤੇ ਖੋਫ ਜਿਹੜਾ ਹੈ ਪੰਜਾਬ ਦੀ ਪੁਲਿਸ ਦਾ ਮੁਕੰਮਲ ਤੌਰ ਤੇ ਮੁੱਕ ਗਿਆ ਹੈ ਜੀ ਮੁਕੰਮਲ ਤੌਰ ਤੇ ਇਹ ਕੇਵਲ ਤੇ ਕੇਵਲ ਪਿੰਡਾਂ ਚਾਮ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਚਲਾਨ ਕੱਟਣ ਵਾਲਿਆਂ ਦੇ ਜਪੇੜੇ ਜਾਂ ਗਾਲਾਂ ਕੱਢਣ ਵਾਸਤੇ ਜਾਂ ਪਾਰਟੀ ਵਾਲਿਆਂ ਨੂੰ ਇੱਕ ਦੂਜੇ ਨੂੰ ਫੜਾਉਣ ਵਾਸਤੇ 55 ਕਰੋਨਾ ਸੇ ਪੰਜਾਬ ਦੀ ਪੁਲਿਸ ਰਹੀ ਹੈ। ਪਤਾ ਨਹੀਂ ਕੀ ਹੋ ਗਿਆ ਹੈ ਕਿ ਕਿਹੜੇ ਚਕਮੀ ਹੈ ਇਸ ਤਰ੍ਹਾਂ ਨਹੀਂ ਹੁੰਦਾ ਸੀ ਸਾਡਾ ਪੰਜਾਬ ਨਾ ਇਸ ਤਰ੍ਹਾਂ ਦੀ ਪੁਲਿਸ ਹੁੰਦੀ ਸੀ। ਲੇਕਿਨ ਇਸ ਸਰਕਾਰ ਨੇ ਜਦੋਂ ਦੀ ਇਹ ਸਰਕਾਰ ਬਣੀ ਹੈ ਨੰਗਲ ਅੰਬੀਆਂ ਦੀ ਅੰਦਰ ਫੋਟੋ ਲੱਗੀ ਹੈ ਜਿਹੜਾ ਕਬੱਡੀ ਪਲੇਅਰ ਮਰਿਆ ਸੀ। ਨਕੌਦਰ ਦੀ ਉਹ ਘਟਨਾ ਤੁਹਾਨੂੰ ਯਾਦ ਹੋਣੀ ਹੈ ਸ਼ਾਇਦ ਜਿਹੜਾ ਵਪਾਰੀ ਕੱਪੜਾ ਵਪਾਰੀ ਦੇ ਨਾਲ ਗੱਲਬਾਤ ਸੀ ਫਿਰ ਗੋਲੀ ਮਾਰ ਗਏ ਮੋਗੇ ਚ 4 5 ਆ ਤੁਹਾਡੇ ਨਾਲ ਐ ਰਜਾਨਾ ਦੀਆਂ ਕਟਨਾਵੇਂ ਵੀ ਉਹ ਸੁਨਿਆਰੀ ਦੁਕਾਨ ਚ ਵੜ ਕੇ ਉਹਨੇ ਬੰਦ ਕਰ ਦਿੱਤੀ ਤੁਹਾਨੂੰ ਠੋਕਤਾ ਜੀ ਸਾਡੇ ਦੋ ਬਲਾਕ ਪ੍ਰਧਾਨ ਮਾਰਤੇ ਇਹ ਤਰਨਤਾਰਨ ਬਲਾਕ ਪ੍ਰਧਾਨ ਮਾਰਤਾ ਇਹ ਕਹੇ ਤੀਜੇ ਤੇ ਸਾਡੇ ਚੋਲਾ ਸਾਹਿਬ ਵਾਲੇ ਤੇ ਗੋਲੀਆਂ ਚਲਾ ਗਏ ਆਪੋਜੀਸ਼ਨ ਵੱਲੋਂ ਫਿਰ ਮੇਰੇ ਮੇਰੇ ਕਹਿਣ ਦਾ ਮਤਲਬ ਆਪੋਜੀਸ਼ਨ ਲੜਾਈ ਲੜ ਸਕਦੀ ਹੈ ਧਰਨਾ ਤੇ ਗਿਆ ਪਰ ਸੋਮਾਂ ਸਾਦੇ ਤੇ ਜੀ ਲੜਾਈ ਲੱਗ ਸਕਦੀਆਂ ਸੀ ਕਈ ਵਾਰੀ ਰਾਜਨੀਤੀ ਹੁੰਦੀ ਹੈ ਲੋਕ ਕਹਿੰਦੇ ਜਾਣ ਪੁੱਜ ਕੇ ਤੇਲ ਪਾਉਂਦੇ ਅਸੀਂ ਪਰਿਵਾਰ ਤੇ ਫੈਸਲਾ ਛੱਡਿਆ ਜੀ ਸਿੱਧੂ ਮੂਸੇਵਾਲੇ ਦਾ ਮਰਡਰ ਵੇਖ ਲਓ ਪਰਿਵਾਰ ਤੇ ਫੈਸਲਾ ਛੱਡਿਆ ਕਿ ਫੈਸਲਾ ਤੁਹਾਡਾ ਤੁਸੀਂ ਦੱਸਣਾ ਕਿਉਂਕਿ ਕਈ ਵਾਰੀ ਲੋਕ ਕਹਿੰਦੇ ਵੀ ਰਾਜਨੀਤੀ ਲੋਕ ਯਾਰ ਕਿਸੇ ਨੂੰ ਪੋਸਟਮਾਰਟਮ ਤੋਂ ਰੋਕਦੇ ਆ ਕਿਸੇ ਨੂੰ ਸੰਸਕਾਰ ਤੋਂ ਰੋਕਦੇ ਆ ਮੈਂ ਇਹੋ ਜੀ ਰਾਜਨੀਤੀ ਕਰਦਾ ਨਹੀਂ ਜੀ ਪਰਿਵਾਰ ਫੈਸਲਾ ਲਵੇ ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ ਕਾਂਗਰਸ ਪਾਰਟੀ ਇੱਕ ਨਾਲ ਕੇ ਪਰਿਵਾਰ ਦੇ ਨਾਲ ਖੜੇਗੀ ਮਾਲੀ ਸਹਾਇਤਾ ਦੀ ਲੋੜ ਹੋਈ ਉਹ ਵੀ ਕਰਾਂਗੇ ਜੀ ਨਾਲ ਵਕੀਲ ਕਰਨਾ ਉਹ ਵੀ ਕਰਾਂਗੇ ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ ਗੈਂਗਸਟਰਾਂ ਦੇ ਖਿਲਾਫ ਮੈਂ ਜਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਇਹਨਾਂ ਨੂੰ ਜਿਨ੍ਹਾਂ ਦੇ ਘਰਾਂ ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਇਹ ਲੋਕ ਜੇ ਵਾਸਤਾ ਰੱਖ ਰਹੇ ਮਾਪਿਓ ਤਾਂ ਮਾਪਿਓ ਦੇ ਵੀ 120 ਜੋਨਾ ਪਰਚਾ ਦੇਣਾ ਚਾਹੀਦਾ ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪ ਦੇ ਮੁੰਡਿਆਂ ਨੂੰ ਪੈਸਾ ਦੇ ਆ ਕੇ ਜ਼ਿੰਦਗੀ ਵਧੀਆ ਬਤੀਤ ਕਰਨ। ਜੀ। ਉਹਨਾਂ ਰਿਆ ਮਾਸੀਆਂ ਚਾਟੀਆਂ ਦਾਈਆਂ ਜਦੋਂ ਸੇਕ ਘਰ ਤੱਕ ਲੱਗੇਗਾ ਫੇਰ ਕੰਮ ਮੁੱਕੇ। ਜੀ। ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਹੈ। ਤੇ ਜਿਹੜੇ ਜੇਲਾ ਜੂਲਾ ਚ ਬੈਠੇ ਐ। ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ। ਜਿਹੜੇ ਉੱਥੋਂ ਕੰਮ ਚਲਾਈ ਜਾਂਦੇ। ਜੀ। ਅਈਆਰੀ ਖਬਰਾਂ ਅਕਸਰ ਸੁਣ ਨੂੰ ਮਿਲਦੀਆਂ ਕਿ ਸੱਪ ਲੜ ਗਿਆ। ਸੋ ਇਹੋ ਜੇ ਲੋਕਾਂ ਨੂੰ ਪੁਲਿਸ ਦਾ ਖਾਫ ਹੋਣਾ ਚਾਹੀਦਾ ਔਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਪੰਜਾਬ ਨਹੀਂ ਰਹੇਗਾ ਇਹ ਗੈਂਗਸਟਰ ਸਟੇਟ ਬਣ ਜਾਏਗਾ ਇੱਕ ਡਰ ਦਾ ਮਾਹੌਲ ਹੈ ਜਿਹੜਾ ਇਹ ਹਾਲਾਤ ਬਹੁਤ ਮਾੜੇ ਹੈ ਇਹਦਾ ਸਿੱਧਾ ਸਿੱਧਾ ਜ਼ਿੰਮੇਵਾਰ ਪੰਜਾਬ ਦੇ ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਔਰ ਪੰਜਾਬ ਦੀ ਪੁਲਿਸ ਹੈ ਮੈਂ ਉਹਨਾਂ ਨੂੰ ਇਸ ਗੱਲ ਦਾ ਜ਼ਿੰਮੇਵਾਰ ਠਹਿ ਜੀ ਕਿ ਕਰਤਾਂ ਮੰਦਰ ਸਿੰਘ ਜੀ ਹੁਣ ਦੁਆਰਾ ਐਕਟਿਵ ਹੋ ਗਏ ਨੇ ਉਹ ਕਹਿੰਦੇ ਨੇ ਕਿ ਮਤਲਬ ਵੀ ਅਸੀਂ ਪਹਿਲਾਂ ਨਸ਼ਾ ਖਤਮ ਕਰਨਾ ਸੀ ਪੰਜਾਬ ਚ ਹੁਣ ਗੈਂਗਸਟਰਵਾਦ ਵੀ ਖਤਮ ਕਰਾਂਗੇ ਉਹਨਾਂ ਤੇ ਕਾ ਜ ਸੁਣੋ ਜਿਹੜੇ ਮਰ ਮੁੱਕ ਗਏ ਆ ਕਿਰਪਾ ਕਰਕੇ ਉਹਨਾਂ ਬਾਰੇ ਚਰਚਾ ਨਾ ਕਰਿਆ ਕਰੋ ਅੱਜ ਦਾ ਬਹੁਤ ਗੰਭੀਰ ਮੁੱਦਾ ਹੈ ਜੀ ਅੱਜ ਦਾ ਬਹੁਤ ਗੰਭੀਰ ਮੁੱਦਾ ਇਸ ਸੰਬੰਧ ਵਿੱਚ ਐਸਐਸਪੀ ਸਾਹਿਬ ਨੂੰ ਮਿਲ ਕੇ ਕੋਈ ਟਾਈਮ ਵੀ ਦਿਓਗੇ ਮੈਂ ਬਿਲਕੁਲ ਐਸਐਸਪੀ ਨੂੰ ਕੋਈ ਨਾ ਮਿਲਣਾ ਹੈ ਨਾ ਕੋਈ ਟਾਈਮ ਦੇਣਾ ਮੈਂ ਪਰਿਵਾਰ ਨੂੰ ਡਿਕਣਾ ਹੈ ਪਰਿਵਾਰ ਦਾ ਸਨੇਹਾ ਲੋਕਾਂ ਦਾ ਧਰਨਾ ਵੀ ਲਾਵਾਂਗੇ ਬੈਠਾਂਗੇ ਵੀ ਬੰਦੇ ਜਲਦ ਤੋਂ ਜਲਦ ਗ੍ਰਿਫਤਾਰ ਹੋਣ ਪਰਿਵਾਰ ਨੂੰ ਇਨਸਾਫ ਮਿਲੇ ਤੇ ਜੇ ਨਹੀਂ ਹੁੰਦਾ ਤਾਂ ਧਰਨਾ ਕਾਂਗਰਸ ਪਾਰਟੀ ਲਾਏਗੀ ਸਾਡਾ ਇੱਥੇ ਨੌਜਵਾਨ ਸਾਥੀ ਜੱਗਾ ਜੀ ਇੰਚਾਰਜ ਨੂੰ ਮਣੀ ਹੈ ਸਾਡਾ ਬਲਾਕ ਇਸ ਪਿੰਡ ਦਾ ਅਗਲਾ ਫੈਸਲਾ ਅੜੀਕਾਂ ਦੇ ਪਰਿਵਾਰ ਦਾ ਜਿਵੇਂ ਸਾਨੂੰ ਪਰਿਵਾਰ ਸਨੇਹਾ ਲੈ ਕੇ ਆਸੀ ਉਹਨਾਂ ਦੇ ਨਾਲ ਠੀਕ ਹੈ ਜੀ